ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੇ? ਆਪਾਂ ਚੱਲੇ ਆਂ ਇੱਥੇ ਮੰਦਰ ਤੇ, ਲਾਗੇ ਕਿਸੇ ਦੀ ਮਾਤਾ ਖਤਮ ਹੋ ਗਈ ਸੀ ਤੇ ਆਪਾਂ ਚੱਲੇ ਆਂ ਅੱਜ ਰੋਟੀ ਰੂਟੀ ਖਾਣ। ਇਹ ਟੀਮ ਆ ਸਾਰੀ ਨਾਲ, ਆਵੇ ਸਾਰੇ ਬੰਦੇ ਚੋਬਰ, ਥੋੜ੍ਹੀ ਧੂੜ ਉੱਡਣ ਦੀ ਰੋਡ ਦੇ ਕਰਕੇ। ਆ ਸਾਹਮਣੇ ਮੰਦਰ ਆ। ਖੁਸ਼। ਵੀਡੀਓ बनाऊं, कोई दिक्कत तो नहीं? ਇਹ ਆਪਣੀ ਲੋਕਲ ਟੀਮ ਹੈ। ਰੋਟੀ ਪਾਣੀ ਇੱਕ ਨੰਬਰ ਆ। ਆ ਬੈਠੀ ਆਪਣੀ ਟੀਮ ਸਾਰੀ। ਗੇਜੇ ਬਾਈ, ਬਣਾ ਨੂੰ ਵੀ ਦੇਖਾ। ਵਧੀਆ ਪ੍ਰੋਗਰਾਮ ਚੱਲਣ ਡਿਆ ਪੂਰਾ ਤਗੜਾ, ਲੰਗਰ ਹਾਲ ਆ, ਚੰਗੀ ਰੋਟੀ ਆ ਸਾਰਿਆਂ ਦੀ।
ਪੂਰਾ ਧੱਕੇ ਰਹਿੰਦੇ।
ਕੋਈ ਨਹੀਂ,
ਢਿੱਡ ਦਾ ਵੀ ਹਿਸਾਬ ਲਾਉਣਾ ਏ।
ਖਾਤਰਦਾਰੀ ਪੂਰੀ ਹੋਣ ਦੀ ਬੰਦਿਆਂ ਦੀ।
ਡੰਗਰਾਂ ਨੂੰ ਖਾਧੀ ਆਉਣੀ ਆ।
ਚਾਚਾ ਡੇਢ ਪੂੜੀ ਧੱਕੇ ਨਾਲ ਫੜਾ ਗਿਆ।
ਡੇਢ ਇੱਧਰ।
ਪਹਿਲਾਂ ਇੱਕ ਇੱਕ ਰੱਖਤੀ, ਫਿਰ ਅੱਧੀ ਖੁਸ਼ ਨੂੰ, ਅੱਧੀ ਗੇਜੇ। ਪ੍ਰਸ਼ਾਦਾ ਲਿਆ ਛਕ ਜੀ। ਪ੍ਰਸ਼ਾਦਾ ਪ੍ਰਸ਼ੂਦਾ ਛਕ ਲਿਆ ਵਾ, ਹੁਣ ਚੱਲੇ ਆ। ਆ ਦੋ ਬੰਦਿਆਂ ਨੇ ਬੜਾ ਪਿਆਰ ਕੀਤਾ ਉਹਨਾਂ ਨੇ, ਮੋਹ ਕੀਤਾ ਇਹਨਾਂ ਦਾ। ਪੂੜੀਆਂ ਇਹਨਾਂ ਨੂੰ ਖਵਾਈਆਂ ਧੱਕੇ ਨਾਲ, ਕਹਿੰਦੇ ਨਹੀਂ ਯਾਰ, ਖਾਓ ਯਾਰ ਤੁਸੀਂ। ਇਹ ਨਾ ਇਹਨਾਂ ਦੀ ਕੋਈ ਮਾਤਾ ਖਤਮ ਹੋਈ ਆ ਤੇ ਉਹਦਾ ਪ੍ਰੋਗਰਾਮ ਆ। ਆ ਪਿੱਛੇ ਮੰਦਰ ਆ, ਮੰਦਰ ਆ ਸਿੰਘਾ ਜੀ ਮਹਾਰਾਜ। ਇਹ ਨਾ ਇਹਨਾਂ ਨੂੰ ਨਿਮਾੜ ਦੇ ਕਬੀਰ ਦਾ ਵੀ ਦਰਜਾ ਪ੍ਰਾਪਤ ਆ। ਜਿਹੜਾ ਇਹ ਇਲਾਕਾ ਉਜੈਨ ਦਾ, ਦੇਵਾਸ ਦਾ, ਇੰਦੌਰ ਦਾ, ਇਹ ਨਿਮਾੜ ਖੇਤਰ ਆ, ਮਾਲਵਾ ਖੇਤਰ MP ਦਾ। ਜਿੱਦਾਂ ਆਪਣੇ ਪੰਜਾਬ ਦਾ ਮਾਲਵਾ, ਇਹ MP ਦਾ ਮਾਲਵਾ ਹੈ। ਤੇ ਇਹ ਸਿੰਘਾ ਜੀ ਮਹਾਰਾਜ ਜਿਹੜੇ ਹੋਏ ਆ, ਇਹ ਨਿਮਾੜ ਦੇ ਕਬੀਰ ਹੋਏ ਆ। ਤੇ ਆਹ ਪਿੱਛੇ ਇਹਨਾਂ ਬਣਾਈ ਹੈ ਧਰਮਸ਼ਾਲਾ, ਲੰਗਰ ਹਾਲ, ਕਾਫੀ ਤਗੜਾ ਕੰਮ, ਵਧੀਆ। ਤੇ ਉਹ ਪਿੱਛੇ ਹਲਵਾਈ ਲੱਗੇ ਐਨ ਇੱਕ ਨੰਬਰ ਰੋਟੀ ਪਾਣੀ, ਵਧੀਆ ਪ੍ਰੋਗਰਾਮ। ਤੇ ਸਵੇਰੇ ਵੀ ਸਾਡਾ ਸੱਦਾ ਵਾ। ਹੁਣ ਅੱਜ ਅਸੀਂ ਸਿੰਪਲ ਪੂੜੀਆਂ ਤੇ ਬਤਾਊਆਂ ਦੀ ਸਬਜ਼ੀ, ਸਵੇਰੇ ਪ੍ਰੋਗਰਾਮ ਤਗੜਾ। ਇਹ ਆਪਣੇ ਨਾ, ਇਹ ਮਿੱਤਰ ਸੱਜਣ ਆ, ਇਹ ਆਪਣੇ ਲੋਕਲ ਇੱਥੋਂ ਦੇ। ਇਹ ਆਯੂਸ਼, ਕੁੰਦਨ, ਮਨੀਸ਼, निहाल।
और खुशहाल।
और वो कहाँ गया भोला?
भोला तो घर पे।
भोला नहीं आया।
एक तो घिसड़ गया।
ਤੇ ਇਹ ਟੀਮ ਹੈ ਆਪਣੀ ਲੋਕਲ ਦੀ, ਇੱਥੋਂ ਪਿਆਰ ਮੁਹੱਬਤ ਇਹਨਾਂ ਨਾਲ ਵਧ ਗਿਆ ਸਵੇਰ ਦਾ। ਤੇ ਸਵੇਰੇ ਆਪਾਂ ਫੇਰ ਆਉਣਾ ਵਾ। ਠੀਕ ਆ ਜੀ।
ਗੇਟ ਵਿਖਾ ਦਿਓ ਨਾ।
ਇਹ ਵਾ ਮੰਦਿਰ ਦਾ ਗੇਟ ਤੇ ਉਹ ਪਿੱਛੇ ਮੰਦਿਰ। ਤੇ ਸਵੇਰੇ ਇੱਥੇ ਆਪਣਾ ਨੋਤਾ, ਸਵੇਰੇ ਚੌਥਾ ਮਾਤਾ ਦਾ।
ਆਪਾਂ ਚੱਲੇ ਆਂ ਪਿੰਡ 'ਚ ਰਾਮਲੀਲਾ ਵੇਖਣ, ਤੇ ਇੱਥੇ ਲਾਗੇ ਮੰਦਰ ਆ, ਉੱਥੇ ਰਾਮਲੀਲਾ ਆਉਂਦੀ, ਰਾਮਲੀਲਾ ਵੇਖਣ ਚੱਲੇ ਆਂ। ਪੂਰਾ ਮਾਹੌਲ ਚਾਲ ਸੈੱਟ ਆ। ਆ ਵੇ ਖੁਸ਼ ਨੂੰ ਤੇ ਚੁੱਕੀ ਫਿਰਦੇ ਹੱਥਾਂ ਤੇ ਉਹ ਪੰਜ ਛੇ ਜਣੇ। ਖੁਸ਼ ਨਾਲ ਚੰਗੀ ਉਹਨਾਂ ਦੀ ਯਾਰੀ ਬਣੀ ਆ। ਆ ਵੇ ਇੱਕ ਆ ਜਾਂਦਾ ਈ ਚੋਬਰ। ਕੀ ਨਾਂ ਤੇਰਾ?
रामलीला। रामलीला में जा रहे हैं हम दोस्तों।
ਰਾਮਲੀਲਾ ਵੇਖਣ ਚੱਲਦੇ ਆ, ਵੇਹਨੇ ਜਾ ਕੇ ਰਾਮਲੀਲਾ ਕੀ ਹਿਸਾਬ ਕਿਤਾਬ ਆ। ਰਾਮਲੀਲਾ ਦਾ ਪ੍ਰੋਗਰਾਮ ਚੱਲਣ ਡਿਆ ਵਾ ਤੇ ਆਪਾਂ ਆਏ ਆ ਵੇਖਣ। ਸ਼ੁਰੂਆਤ ਹੋਈ ਆ ਹਲੇ। ਕਿੱਦਾਂ ਦਾ ਮਾਹੌਲ ਚਾਲ?
ਬਹੁਤ ਵਧੀਆ ਜੀ।
ਇੱਕ ਨੰਬਰ ਕੰਮ ਆ।
ਸ਼ੇਰ ਨੂੰ ਭੁੱਲ ਗਏ।
ਸ਼ੇਰ ਆ ਮਾਤਾ ਦਾ।
ਭੁੱਲ ਗਿਆ ਇਹਨੂੰ।
ਆਹੋ, ਭੁੱਖਾ ਮਰਿਆ। ਪੇਸ਼ਕਸ਼ ਗਈ ਆ ਮੁੱਕ ਤੇ ਪਰਦਾ ਗਿਆ ਵਾ ਡਿੱਗ। ਤੇ ਜਿਹੜਾ ਹੁਣ ਤੁਸੀਂ ਡਾਂਸ ਵੇਖਿਆ, ਇਹ ਮੁੰਡਾ ਹੀ ਸੀ, ਕੁੜੀ ਨਹੀਂ। ਮੁੰਡਾ ਹੀ ਡਿਆ ਸੀ ਪ੍ਰਸਤੁਤੀ ਦੇਣ। ਤੇ ਹੁਣ ਇਕੱਠ ਵਾਹਵਾ ਹੋ ਗਿਆ, ਪੂਰਾ ਮਾਹੌਲ ਚਾਲ ਬਣਿਆ ਵਾ। ਬੰਦੇ ਬੀਬੀਆਂ ਬੈਠੇ ਆ ਸਾਰੇ। ਇੱਧਰ ਵੀ ਪਿੱਛੇ ਪੂਰਾ ਸਾਰੇ ਉੱਤੇ ਤੱਕ ਭਰੇ ਆ।
अगर आपको ये भजन पसंद आए तो एक बार जोरदार तालियां अवश्य बजा दीजिए।
ਮਾਹੌਲ ਚਾਲ ਪੂਰਾ ਵਧੀਆ। ਇੱਥੇ ਤੁਹਾਨੂੰ ਇੱਕ ਬੰਦਾ ਰਲਿਆ ਮਿਲਿਆ ਜਿਹਾ ਜਾਪਦਾ ਹੋਣਾ।
और इसी भजन पर हमारे श्रीमान रामेश्वर जी पटेल साहब।
ਪਛਾਣਿਆ ਨਹੀਂ ਜਾਣਾ, ਬੰਦਿਆਂ ਦੇ ਵਿੱਚ ਰਲ ਮਿਲ ਗਿਆ ਵਾ।
रामेश्वर जी पटेल साहब ब्लॉक वाले।
ਇਹ ਗਾਣਾ ਵੱਜਣ ਤੇ ਦੇਸ਼ ਭਗਤੀ ਵਾਲਾ ਡਿਆ, ਬੰਦੇ ਸਾਡਿਆਂ ਨੂੰ ਘਰ ਦੀ ਯਾਦ ਆਈ ਜਾਂਦੀ ਆ। ਬੰਦੇ ਤੇ ਵੀ ਬਾਰਡਰ ਤੋਂ ਆ। ਬੈਠੇ ਅਸੀਂ ਬਾਰਡਰ ਤੇ ਹੀ ਆ। ਫੌਜੀ ਬਣਾਇਆ ਪੰਜਾਬੀ। ਮਾਮੇ ਹੋਣੀ ਖਲੋਤੇ ਸਾਨੂੰ ਕਹਿ ਦਿੰਦੇ ਅਸੀਂ ਦਸਤਾਰ ਨਹੀਂ ਬੰਨ੍ਹਦੇ ਨਹੀਂ। ਆ ਚੰਗੀ ਰਾਮਲੀਲਾ ਦਿਖਾਉਣ ਲੱਗੇ, ਕੁੜੀ ਆਵੇ ਨੱਚੀ ਜਾਂਦੇ ਗਾਣੇ ਗੂਣੇ ਲਾ ਕੇ। ਅਸੀਂ ਆਏ ਰਾਮਲੀਲਾ ਵੇਖਣ ਤੇ ਅੱਗੇ ਰਾਮਲੀਲਾ ਦੀ ਥਾਂ ਤੇ ਕੰਮ ਡਾਂਸ ਵਾਲਾ ਚੱਲਣ ਲੱਗ ਪਿਆ।
ਚਲੋ, ਇੰਜੋਏ ਕਰੋ।
ਇਹ ਫਾਸਟ ਨਹੀਂ ਨਾ ਕਰਦੇ ਥੋੜ੍ਹਾ ਜਿਹਾ ਗਾਣਾ?
ਆਹੋ, ਇਹ ਸਲੋ ਹੀ ਰੱਖਦੇ ਆ। ਐਂਟਰੀ ਮੁੱਕ ਗਈ ਆ। ਮਾਹੌਲ ਚਾਲ ਇਦਾਂ ਦਾ ਕਿ ਮੁੰਡਾ ਕੁੜੀ ਨੂੰ ਕਹਿੰਦਾ ਕਿ ਚੱਲ ਮੇਲਾ ਘੁੰਮਣ ਚੱਲਦੇ ਆ, ਝੰਡੋਲ ਘੁਮਾਊਂਗਾ, ਜਲੇਬੀਆਂ ਜਲੂਬੀਆਂ ਖਾਊਂਗਾ।
ਅੱਛਾ ਜੀ।
ਤੇ ਕੁੜੀ ਕਹਿੰਦੀ ਮੈਂ ਨਹੀਂ ਜਾਣਾ, ਮੈਂ ਤੇਰੇ ਭਰਾ ਦੀ ਸਾਲੀ ਆ। ਇਹ
हाँ, अगर आपने ये
ਐਦਾਂ ਦਾ ਮਾਹੌਲ ਚਾਲ ਚੱਲਣ ਦਾ, ਵੇਖਣ ਤੇ ਅਸੀਂ ਰਾਮਲੀਲਾ ਆਏ ਸੀ, ਇੱਥੇ ਪ੍ਰੋਗਰਾਮ ਕੁਝ ਹੋਰ ਚੱਲੀ ਜਾਂਦਾ। ਹੁਣ ਨਵੀਂ ਐਂਟਰੀ ਹੋਣ ਲੱਗੀ ਆ, ਵੇਹਨੇ ਕੀ ਹੁੰਦਾ ਵਾ। ਮਾਹੌਲ ਚਾਲ ਪੂਰਾ ਇੱਕ ਨੰਬਰ ਆ।
हमारे गुप्त मालवा
उस तपस्वी ने एक ही बाण से उनकी 14,000 सेना के सहित उन्हें समाप्त कर दिया। अब मेरे नाक कान का बदला मेरे भैया रावण ही लेंगे।
ਰਾਵਣ ਦੀ ਭੈਣ।
मुझे लंका की ओर चलना चाहिए। हाँ भैया।
ਉਹ ਸੂਰਪਣਖਾ ਦਾ ਨੱਕ ਵੱਢਤਾ ਕਿਸੇ ਨੇ ਤੇ ਉਹ ਆਪਣੇ ਭਰਾ ਨੂੰ ਦੱਸਣ ਗਏ।
सुलोक की भी रात को बता सकती मेरी दुंदुभि आकाश पर गगन में, प्रकाशित तेज मेरा होता नित्य गगन में। मेरी आभा, मेरी ही आभा जो कि सूर्य बनकर चमकती है, मेरी ही शोभा जो कि चांद बनकर चमकती है।
ਮਾਲਵੀ ਬੋਲਣ ਦਿਆ ਤਾਂ ਕਰਕੇ ਸਮਝ ਨਹੀਂ ਆਉਂਦੀ। ਇਹ ਪ੍ਰੋਪਰ ਹਿੰਦੀ ਨਹੀਂ, ਇਹ ਮਾਲਵੀ ਲੈਂਗੁਏਜ ਆ।
इस संसार में ना दूजा है, अपने मस्तक को काट कर इसे देखा के दुस्साहस किया है।
हे भैया, दंडक वन में दो लड़के राम लखन सीता शिव कुमारी को लाए थे। मैं एकाएक वहां से निकल पड़ी। भैया,
ਲੋਕਲ ਲੈਂਗੁਏਜ ਆ, ਲੋਕਲ ਲੈਂਗੁਏਜ ਰਾਮ ਲਖਨ ਨਹੀਂ ਬੋਲਣਾ।
कुछ बातें करना चाही।
ਇੱਧਰ ਦੀ ਲੈਂਗੁਏਜ, ਹੁਣ ਪੰਜਾਬ 'ਚ ਰਾਮਲੀਲਾ ਹੁੰਦੀ, ਉਹ ਪੰਜਾਬੀ 'ਚ ਹੁੰਦੀ ਆ।
मेरे जैसे ही मैंने तेरा नाम लिया, उसने नाम लिया।
ਇਹ ਇੱਥੋਂ ਵਾਲੀ ਲੈਂਗੁਏਜ ਹੋਣੀ ਆ। ਰਾਮਲੀਲਾ ਚੱਲੀ ਜਾਂਦੀ ਆ, ਅਸੀਂ ਚੱਲੇ ਆਂ ਸੋਈਏ। ਐਂਟਰੀਆਂ ਬੜੀਆਂ ਲੇਟ ਮਾਰਦੇ ਆ ਇਹਦੇ, ਕੰਮ ਢਿੱਲਾ ਜਿਹਾ ਹੀ ਆ। ਤੇ ਅਸੀਂ ਤੇ ਚੱਲੇ ਆਂ ਸੌਣ। ਕੱਲ੍ਹ ਆਖਰੀ ਦਿਨ ਆ, ਕੱਲ੍ਹ ਵੇਖਾਂਗੇ ਜੇ ਟਾਈਮ ਨਾਲ ਚਾਲੂ ਹੋਊ ਜਾਊਗੀ ਤੇ, ਨਹੀਂ ਤੇ ਠੀਕ ਠਾਕ ਹੀ ਆ ਪ੍ਰੋਗਰਾਮ। ਪੰਜਾਬ 'ਚ ਹੁੰਦੀ ਆ ਪੰਜਾਬੀ 'ਚ, ਇਹ ਕਰਨ ਦੇ ਆ ਮਾਲਵੀ ਲੈਂਗੁਏਜ, ਕਿਉਂਕਿ ਇਹ ਇਲਾਕਾ ਉਜੈਨ, ਦਿਵਾਸ, ਨਿਮਾੜ ਦਾ ਇਲਾਕਾ ਵਾ, ਮਾਲਵੀ ਲੈਂਗੁਏਜ ਆ ਤੇ ਉਹ ਅੱਧੀ ਕਿਤੇ ਪੱਲੇ ਨਹੀਂ ਪੈਂਦੀ।
ਪੱਲੇ ਕੀ ਪੈਣੀ, ਸਾਡੇ ਕੱਖ ਪੱਲੇ ਨਹੀਂ ਪਿਆ ਤੇ।
ਤੇ ਠੀਕ ਠਾਕ ਮਾਹੌਲ ਚਾਲ ਆ। ਇੱਕ ਬਾਈ ਹੋਰ ਹੀ ਮਸ਼ੀਨ ਵਾਲੇ।
ਹਾਂ ਵੀਰ ਜੀ।
ਆ ਪੰਜਾਬ ਦੀ ਮਸ਼ੀਨ ਹੈ ਵੀ ਉੱਥੇ ਡਏ ਆਨੰਦ ਲੈਣ ਰਾਮਲੀਲਾ ਦਾ। ਤੇ ਆਪਾਂ ਤੇ ਗਏ ਆ ਤੇ ਉਹ ਸਾਹਮਣੇ ਮੰਦਰ ਤੇ ਆਪਣੀ ਖਲੋਤੀ ਆ ਮਸ਼ੀਨ। ਚੰਗਾ ਜੀ, ਸਤਿ ਸ੍ਰੀ ਅਕਾਲ।